ਪੋਸਟਰ ਲਾਇਆ ਜਾਂਦਾ, ਉੱਥੇ ਗੁਰੂ ਸਾਹਿਬਾਨਾਂ ਦੀ ਫੋਟੋ ਨਾ ਲਾਈ ਜਾਵੇ, ਇਹ ਅਸੀਂ ਬੇਨਤੀ ਕਰਦੇ ਹਾਂ।
ਜਿੱਥੇ ਤੇ ਸੀਗਾ ਬੰਦਾ ਪੌੜੀ ਲੈ ਕੇ ਉਤਾਰੇ ਵੀ ਨੇ, ਕੱਟ ਕੇ ਉਹਨੂੰ ਸੰਭਾਲ ਕੇ ਲੈ ਕੇ ਆਂਦਾ।
ਸਾਰੀ ਸੰਗਤ ਨੇ ਅਸੀਂ ਦੇਖਿਆ ਵੀ ਬੋਰਡ ਜਿੰਨੇ ਵੀ ਹੈਗੇ ਆ, ਕੋਈ ਕਿਤੇ ਲੁੱਟਿਆ ਪਿਆ, ਕੋਈ ਪਟਿਆ ਪਿਆ, ਕੋਈ ਲਟਕਦਾ ਪਿਆ, ਕੋਈ ਕਿੱਦਾਂ ਵੀ ਆ।
ਤਾਂ ਕਿ ਕੋਈ ਵੀ ਉਹਦਾ ਨਿਰਾਦਰ ਨਾ ਹੋਵੇ।
ਜੇ ਇਕੱਲਾ ਮੈਂ ਕਰ ਲਾਂਗਾ ਨਹੀਂ, ਇਹ ਸ਼ੁਰੂਆਤ ਕਰ ਲਈ ਹੈ ਜਾਂ ਪਹਿਲਾਂ ਵੀ ਕੋਈ ਕਰਦਾ ਹੋਊਗਾ, ਬਸ ਸੰਭਾਲ ਲੈਣਾ ਚਾਹੀਦਾ ਇਸ ਚੀਜ਼ ਨੂੰ ਕਿ ਆਪਣੀ ਬੇਅਦਬੀ ਨਾ ਹੋਵੇ ਪੰਜਾਬ।
ਲਾ ਕੇ ਅੱਗੋਂ ਲੱਖਾਂ ਹੀ ਤੁਸੀਂ ਪੋਸਟਰ ਲਾਇਆ, ਇੰਨੇ ਪੋਸਟਰ ਲਾਉਣੇ ਵੀ ਨਹੀਂ ਚਾਹੀਦੇ ਜਿੰਨੇ ਤੁਸੀਂ ਲਾਏ ਹੋ ਆ ਸਾਰੇ ਪੰਜਾਬ ਦੇ ਵਿੱਚ।
ਹੁਣ ਡੀਸੀ ਸਾਹਿਬ ਦੀ ਪਿੱਛੇ ਸਪੀਚ ਆਈ ਸੀ, ਜਿਹੜਾ ਪੋਸਟਰ ਲਾਏਗਾ ਉਹਨਾਂ ਤੇ ਐਫ ਆਰ I launch ਕਰ ਦਿੱਤੀ ਜਾਏਗੀ। ਤੇ ਪੋਸਟਰ ਕਿਉਂ ਨਹੀਂ ਡੀਸੀ ਸਾਹਿਬ ਨੂੰ ਨਜ਼ਰ ਆ ਰਹੇ?
ਇੱਕ ਤਾਂ ਪੰਜਾਬ ਦੇ ਪੈਸੇ ਦੀ ਬਰਬਾਦੀ ਹੋਈ ਹੈ, ਹੈਂ, ਉੱਤੋਂ ਬੇਅਦਬੀ ਹੋ ਰਹੀ ਹੈ ਇਸ ਟਾਈਮ।
ਉਨੀ ਸ਼ਰਧਾ ਭਾਵਨਾ ਨਾਲ ਉਸ ਬੋਰਡ ਨੂੰ ਉਤਾਰ ਦੇਣਾ ਚਾਹੀਦਾ ਹੈ। ਜਿੱਥੇ ਤੱਕ ਬੋਰਡ ਥੱਲੇ ਲੱਗੇ ਆ, ਉਹ ਅਸੀਂ ਆਪ ਰਲ ਕੇ ਉਤਾਰ ਵੀ ਰਹੇ ਆ।
Ludhiana Live ਸਵਾਗਤ, ਮੈਂ ਕਮਲ ਕਪੂਰ। ਅ, ਪੰਜਾਬ ਸਰਕਾਰ ਵੱਲੋਂ ਸ਼ਹੀ/ਦੀ ਦਿਹਾੜਿਆਂ ਨੂੰ ਲੈ ਕੇ ਇੱਕ ਗਵਰਨਮੈਂਟ ਦੇ ਆਪਣੇ ਤੌਰ ਦੇ ਉੱਤੇ ਨਗਰ ਕੀਰਤਨ ਦਾ, ਇਹਨੂੰ ਮੈਂ ਮਹਾਨਗਰ ਕੀਰਤਨ ਕਹੂੰਗਾ, ਮਹਾਨਗਰ ਕੀਰਤਨ ਦਾ ਆਯੋਜਨ ਕੀਤਾ ਗਿਆ ਸੀ ਔਰ ਇਸ ਸਬੰਧ ਦੇ ਵਿੱਚ ਪੂਰੇ ਪੰਜਾਬ ਭਰ ਦੇ ਵਿੱਚ ਪੋਸਟਰਸ ਲਗਾਏ ਗਏ ਸੀਗੇ, ਬੈਨਰਸ ਲਗਾਏ ਗਏ ਸੀਗੇ। ਹਾਲਾਂਕਿ ਉਹਨਾਂ ਪੋਸਟਰਾਂ ਤੇ ਬੈਨਰਾਂ ਦੇ ਉੱਤੇ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਦੀ ਆਪਦੀ ਵੀ ਫੋਟੋ ਸੀਗੀ, ਪਰ ਇੱਥੇ ਗੱਲ ਹੈ ਕਿ ਸਾਡੇ ਗੁਰੂਆਂ ਦੀ ਉਸ ਪੋਸਟਰ ਦੇ ਉੱਤੇ ਤਸਵੀਰ ਹੋਣਾ ਆਪਣੇ ਆਪ ਦੇ ਵਿੱਚ ਇੱਕ ਸਭ ਤੋਂ ਬੜੀ ਚੀਜ਼ ਖੜੀ ਕਰ ਦਿੰਦੀ ਹੈ, ਸਵਾਲ ਖੜਾ ਕਰ ਦਿੰਦੀ ਹੈ ਕਿ ਕਿਤੇ ਇਹਨਾਂ ਪੋਸਟਰਾਂ ਦੀ, ਇਹਨਾਂ ਬੈਨਰਾਂ ਦੀ ਜਾਣੇ ਅਣਜਾਣੇ ਬੇਅਦਬੀ ਨਾ ਹੋ ਜਾਵੇ। ਹਾਲਾਂਕਿ ਸ਼ਹੀ/ਦੀ ਦਿਹਾੜੇ ਚੱਲ ਰਹੇ ਹਨ, ਕੱਲ ਸਮਾਪਤੀ ਹੋ ਜਾਏਗੀ, ਪਰ ਜਿਹੜਾ ਸਰਕਾਰ ਦੇ ਆਪਣੇ ਪੱਧਰ ਦੇ ਉੱਤੇ ਪ੍ਰੋਗਰਾਮ ਰੱਖਿਆ ਗਿਆ ਸੀ ਉਹ ਪੱਚੀ ਦਸੰਬਰ ਤੱਕ ਰੱਖਿਆ ਗਿਆ ਸੀਗਾ, ਉਹ ਸਮਾਪਤ ਹੋ ਚੁੱਕਿਆ ਹੈ। ਲੇਕਿਨ ਸੜਕਾਂ ਤੇ, ਚੁਰਾਹਿਆਂ ਤੇ ਜਾਂ ਕਹੀਏ ਥਾਂ ਥਾਂ ਇਹ ਬੈਨਰ ਜਿਹੜੇ ਨੇ ਉਂਝ ਹੀ ਲਟਕ ਰਹੇ ਨੇ, ਜਿੱਥੇ ਉਹਨਾਂ ਦੀ ਨਾ ਕੋਈ ਦੇਖਭਾਲ ਕਰ ਰਿਹਾ ਤੇ ਨਾ ਹੀ ਕੋਈ ਸਾਂਭ ਸੰਭਾਲ। ਇਸ ਮੁੱਦੇ ਦੇ ਉੱਤੇ ਮੇਰੇ ਨਾਲ ਸਿੰਮੂ ਜੀ ਜੁੜ ਰਹੇ ਹਨ, ਗੱਲਬਾਤ ਕਰ ਲੈਂਦੇ ਹਾਂ, ਕਿਉਂਕਿ ਮੁੱਦਾ ਥੋੜਾ ਜਿਹਾ ਧਾਰਮਿਕ ਹੈ ਲੇਕਿਨ ਵਿਚਾਰ ਸਾਂਝੇ ਕਰਨੇ ਬਣਦੇ ਨੇ, ਕਿਉਂਕਿ ਪੰਜਾਬ ਦੇ ਵਿੱਚ ਖਾਸ ਕਰਕੇ ਗੁਰੂ ਪੀਰਾਂ ਦੀ ਧਰਤੀ ਦੇ ਉੱਤੇ ਕੋਈ ਅਜਿਹੀ ਗੱਲ ਨਾ ਹੋਵੇ, ਖਾਸ ਕਰਕੇ ਉਹਨਾਂ ਦਿਨਾਂ ਦੇ ਵਿੱਚ ਜਦੋਂ ਅਸੀਂ ਸ਼ਹੀ/ਦੀ ਦਿਹਾੜੇ ਮਨਾ ਰਹੇ ਹਾਂ। ਸਿੰਮੂ ਵੀਰ ਜੀ, ਚੰਗੀ ਗੱਲ ਹੈ, ਗਵਰਨਮੈਂਟ ਨੇ ਇੱਕ ਵਧੀਆ ਆਯੋਜਨ ਕੀਤਾ ਸੀਗਾ, ਠੀਕ ਹੈ, ਸਾਰਿਆਂ ਨੂੰ ਆਪਣੇ ਇਤਿਹਾਸ ਨਾਲ ਜੋੜਨ ਦੀ ਕੋਸ਼ਿਸ਼ ਕੀਤੀ ਸੀ, ਮਹਾਨਗਰ ਕੀਰਤਨ ਦਾ ਆਯੋਜਨ ਕੀਤਾ, ਪੋਸਟਰ ਬੈਨਰ ਲਗਾਏ, ਸਾਂਭ ਸੰਭਾਲ ਦੇ ਨਾਂ ਦੇ ਉੱਤੇ ਲੱਗਦਾ ਨਹੀਂ ਕਿ ਕਿਤੇ ਥੋੜੀ ਜਿਹੀ ਪਿੱਛੇ ਰਹਿ ਗਈ ਸਰਕਾਰ? ਪ੍ਰੋਗਰਾਮ ਖਤਮ ਹੋ ਗਿਆ ਸੀ ਤਾਂ ਉਹ ਬੈਨਰ ਹਟਾ ਲੈਣੇ ਚਾਹੀਦੇ ਸੀਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇਈ ਨਵੰਬਰ ਤੋਂ ਲੈ ਕੇ ਪੱਚੀ ਨਵੰਬਰ ਤੱਕ ਸ਼੍ਰੀ ਅਨੰਦਪੁਰ ਸਾਹਿਬ ਦੇ ਵਿੱਚ ਇਹਨਾਂ ਨੇ ਸ਼ਹੀ/ਦੀ ਦਿਹਾੜੇ ਸਰਕਾਰ ਵੱਲੋਂ ਮਨਾਏ ਗਏ। ਭਗਵੰਤ ਮਾਨ ਜੀ ਦਾ ਅਸੀਂ ਧੰਨਵਾਦ ਕਰਦੇ, ਉਹਨਾਂ ਨੇ ਬਹੁਤ ਚੰਗਾ ਕੰਮ ਕੀਤਾ ਸੀਗਾ। ਜਿੰਨੀ ਸ਼ਰਧਾ ਭਾਵਨਾ ਨਾਲ ਉਹ ਬੋਰਡ ਲਾਏ ਗਏ ਸੀਗੇ ਤੇਈ ਨਵੰਬਰ ਤੋਂ ਪੱਚੀ ਨਵੰਬਰ ਤੱਕ, ਅੱਜ ਛੱਬੀ ਦਸੰਬਰ ਹੋ ਗਈ ਜੀ, ਇੱਕ ਮਹੀਨੇ ਤੋਂ ਉੱਪਰ ਦਾ ਸਮਾਂ ਹੋ ਗਿਆ। ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ, ਹਿੰਦ ਦੀ ਚਾਦਰ, ਜਿਨ੍ਹਾਂ ਨੂੰ ਆਪਾਂ ਨਾਮ ਦਿੱਤਾ, ਜਿਨ੍ਹਾਂ ਨੇ ਹਿੰਦੂ ਧਰਮ ਵਾਸਤੇ ਆਪਣਾ ਸ਼ਹੀਦੀ ਦਿੱਤੀ, ਉਹਨਾਂ ਦੀ ਫੋਟੋ ਲਾਈ ਗਈ ਸੀ। ਪਹਿਲਾਂ ਤਾਂ ਮੈਂ ਪ੍ਰਸ਼ਾਸਨ ਨੂੰ, ਸਰਕਾਰ ਨੂੰ ਅਪੀਲ ਕਰਦਾ, ਕਿਸੇ ਵੀ ਗੁਰੂ ਸਾਹਿਬਾਨਾਂ ਦੀ ਫੋਟੋ ਨਾ ਲਾਉਣ। ਜੇ ਤੁਸੀਂ ਜਿੰਨੀ ਸ਼ਰਧਾ ਭਾਵਨਾ ਨਾਲ ਫੋਟੋ ਲਾਉਂਦੇ ਹੋ, ਉਨੀ ਸ਼ਰਧਾ ਭਾਵਨਾ ਨਾਲ ਉਸ ਬੋਰਡ ਨੂੰ ਉਤਾਰ ਦੇਣਾ ਚਾਹੀਦਾ ਤਾਂ ਕਿ ਕੋਈ ਵੀ ਉਹਦਾ ਨਿਰਾਦਰ ਨਾ ਹੋਵੇ। ਇੱਕ ਮਹੀਨਾ ਹੋ ਗਿਆ ਉਹ ਸੜਕਾਂ ਤੇ ਲੱਗੇ ਹੋਏ ਹੈ, ਕਿਸ ਜਗ੍ਹਾ ਤੇ ਉਹ ਬੋਰਡ ਜਿਹੜੇ ਹੈ ਥੱਲੇ ਲਟਕ ਕੇ ਡਿੱਗ ਵੀ ਰਹੇ ਹੈ। ਤੇ ਮੈਂ ਪ੍ਰਸ਼ਾਸਨ ਅੱਗੇ ਅਪੀਲ ਕਰਦਾ, ਪਲੀਜ਼ ਉਹਨੂੰ ਉਤਾਰਿਆ ਜਾਵੇ। ਤੇ ਬਾਕੀ ਅਸੀਂ ਸਾਰਾ ਭਾਈਚਾਰਾ ਇਕੱਠੇ ਹੋ ਕੇ ਜਿੱਥੇ ਦਾ ਬੋਰਡ ਥੱਲੇ ਲੱਗੇ ਆ, ਉਹ ਅਸੀਂ ਆਪ ਰਲ ਕੇ ਉਤਾਰ ਵੀ ਰਹੇ ਆ। ਤੇ ਅਸੀਂ ਰੋਜ਼ ਥੋੜਾ ਜਿਹਾ ਘੰਟਾ ਦੋ ਘੰਟੇ ਲਾ ਕੇ ਉਹ ਬੋਰਡਾਂ ਨੂੰ ਉਤਾਰ ਰਹੇ ਆ, ਮਰਿਆਦਾ ਨਾਲ ਉਹਨਾਂ ਨੂੰ ਸੰਭਾਲ ਕੇ ਉਹਨਾਂ ਦਾ ਸੰਸਕਾਰ ਕਰ ਦਿਆਂਗੇ। ਪਰ ਸਰਕਾਰ ਅੱਗੇ ਅਪੀਲ ਹੈ, ਜਿਹੜੇ ਵੱਡੇ ਵੱਡੇ ਇਹਨਾਂ ਨੇ ਬੋਰਡ ਉੱਚੇ ਉੱਚੇ ਲਾਏ ਹੋਏ ਆ, ਉਹ ਸਾਰੇ ਉਤਾਰ ਦੇਣੇ ਚਾਹੀਦੇ ਆ, ਜਦੋਂ ਇੱਕ ਮਹੀਨਾ ਹੋ ਗਿਆ ਲੰਘੇ ਨੂੰ।
ਇੱਕ ਤੁਸੀਂ ਖਬਰ ਦੇਖੀ ਹੋਏਗੀ, ਅਸੀਂ ਵੀ ਉਹਦੇ ਵਿੱਚ ਉਸ ਖਬਰ ਨੂੰ ਨਸ਼ਰ ਕੀਤਾ ਸੀਗਾ। ਆਪਣੇ ਸਮਰਾਲਾ ਚੌਂਕ ਦੇ ਵਿੱਚ ਇੱਕ ਜਿਹੜਾ ਉੱਥੇ ਪੋਸਟਰ ਲਗਾਇਆ ਗਿਆ ਸੀਗਾ, ਬਿਲਕੁਲ ਬਾਥਰੂਮ ਦੇ ਨਾਲ ਲਗਾ ਦਿੱਤਾ ਗਿਆ ਸੀ। ਹਾਲਾਂਕਿ ਉਹ ਬਾਅਦ ਦੇ ਵਿੱਚ ਸਰਕਾਰ ਦੇ ਧਿਆਨ ਦੇ ਵਿੱਚ ਲਿਆਂਦਾ, ਲੋਕਲ ਐਡਮਿਨ ਦੇ ਧਿਆਨ 'ਚ ਲਿਆਂਦਾ ਤਾਂ ਉਹ ਹਟਾ ਲਿੱਤਾ ਗਿਆ। ਤਾਂ ਇਦਾਂ ਦੀਆਂ ਤਾਂ ਹੋਰ ਕਈ ਥਾਵਾਂ ਹੋਣਗੀਆਂ, ਕਈ ਇਦਾਂ ਦੀਆਂ ਜਗ੍ਹਾ ਹੋਣਗੀਆਂ, ਕਈ ਇਦਾਂ ਦੇ ਚੁਰਾਹੇ ਹੋਣਗੇ ਜਿੱਥੇ ਮਰਿਆਦਾ ਬਣਾਏ ਰੱਖਣਾ ਸੰਭਵ ਨਹੀਂ ਹੈ। ਮੈਂ ਨਹੀਂ ਕਹਿੰਦਾ ਕੋਈ ਮਰਿਆਦਾ ਭੰਗ ਕਰਦਾ ਹੋਏਗਾ, ਪਰ ਕਈ ਵਾਰ ਹੁੰਦਾ ਕੀ ਹੁਣ ਆਹ ਚੌਂਕ ਹੈ ਵੀਰਾ ਜੀ, ਸੌ ਤਰ੍ਹਾਂ ਦੇ ਲੋਕਾਂ ਨੇ ਨਿਕਲਣਾ, ਆਟੋ ਨੇ ਵੀ ਨਿਕਲਣਾ, ਬਾਈਕ ਸਵਾਰ ਨੇ ਵੀ ਨਿਕਲਣਾ, ਕਿਸੇ ਨੇ ਸਪਿਟ ਕਰਨਾ, ਕਿਸੇ ਨੇ ਕੁਝ ਕਰਨਾ, ਕਿਆ ਮਰਿਆਦਾ ਬਣਾਈ ਰੱਖੀ ਜਾ ਸਕਦੀ ਹੈ?
ਬਿਲਕੁਲ ਜੀ, ਮੈਂ ਪਹਿਲਾਂ ਹੀ ਇਹ ਕਹਿਣਾ ਚਾਹੁੰਦਾ ਕਿ ਜਿੱਥੇ ਪੋਸਟਰ ਲਾਇਆ ਜਾਂਦਾ ਉੱਥੇ ਗੁਰੂ ਸਾਹਿਬਾਨਾਂ ਦੀ ਫੋਟੋ ਨਾ ਲਾਈ ਜਾਵੇ, ਇਹ ਅਸੀਂ ਬੇਨਤੀ ਕਰਦੇ ਹਾਂ। ਜੇ ਇਹਨਾਂ ਦੀ ਭਾਵਨਾ ਹੈ, ਇਹ ਲਾ ਰਹੇ ਹੈ, ਬੜੀ ਸਾਈਡ ਜਗ੍ਹਾ ਦੇਖ ਕੇ ਲਾਣ। ਤੇ ਜਦੋਂ ਪ੍ਰੋਗਰਾਮ ਖਤਮ ਹੋ ਜਾਂਦੇ ਆ, ਹੁਣ ਸ਼ਹੀ/ਦੀ ਦਿਹਾੜੇ ਜਿਹੜੇ ਸੀ ਉਹ ਪੱਚੀ ਨਵੰਬਰ ਨੂੰ ਇਹਨਾਂ ਨੇ ਪ੍ਰੋਗਰਾਮ ਜਿਹੜਾ ਸੀ ਉਹ ਖਤਮ ਹੋ ਗਿਆ, ਤੇ ਉਹ ਉਹਨੂੰ ਉਤਾਰ ਲੈਣੇ ਚਾਹੀਦੇ ਸੀ। ਇੱਕ ਮਹੀਨਾ ਹੋ ਗਿਆ, ਐਡੀ ਕਿਹੜੀ ਲਾਪਰਵਾਹੀ ਹੋ ਗਈ, ਇੱਕ ਮਹੀਨੇ ਤੋਂ ਪੋਸਟਰ ਨਹੀਂ ਉਤਾਰੇ ਗਏ। ਤੇ ਉਹ ਪੋਸਟਰ ਕਿਤੇ ਡਿੱਗ ਰਹੇ ਹੈ, ਲੋਕੀ ਸਾਨੂੰ ਫੋਨ ਕਰ ਰਹੇ ਆ, ਦੱਸ ਰਹੇ ਆ ਕਿ ਭਾਜੀ ਇੱਥੇ ਵੀ ਲੱਗਾ, ਉੱਥੇ ਵੀ ਲੱਗਾ, ਜਦੋਂ ਦਾ ਅਸੀਂ ਉਤਾਰਿਆ ਹੋਇਆ ਬੋਰਡ, ਤੇ ਲੋਕਾਂ ਦੇ ਫੋਨ ਵੀ ਆ ਰਹੇ ਆ।
ਪਰ ਇਹ ਤਾਂ ਪੂਰੇ ਪੰਜਾਬ 'ਚ ਹੀ ਅਸੀਂ।
ਹਾਂ, ਮੈਂ ਕੱਲ੍ਹ ਗਿਆ ਸੀ ਜੀ ਜਲੰਧਰ, ਮੈਂ ਆਂਦੇ ਦੇਖੇ ਫਗਵਾੜੇ ਬੜੇ ਉੱਚੇ ਉੱਚੇ ਵੱਡੇ ਵੱਡੇ ਪੋਸਟਰ ਲੱਗੇ ਸੀ। ਅੱਛਾ ਕੰਮ ਕੀਤਾ ਇਹਨਾਂ ਨੇ, ਬਹੁਤ ਵਧੀਆ ਕੰਮ ਸੀ, ਪਰ ਜਦੋਂ ਉਹ ਸ਼ਹੀ/ਦੀ ਦਿਹਾੜੇ ਖਤਮ ਹੋ ਗਏ ਸੀ, ਇਹਨਾਂ ਨੂੰ ਉਤਾਰ ਦੇਣੇ ਚਾਹੀਦੇ ਆ। ਇਹ ਸਿੱਖ ਭਾਈਚਾਰਾ, ਹਿੰਦੂ ਭਾਈਚਾਰਾ, ਵੈਸੇ ਤਾਂ ਸਾਰੇ ਸਮਾਜ ਦੇ ਮਨ ਨੂੰ ਠੇਸ ਲੱਗਦੀ ਵੀ ਹੈ ਕਿ ਉਹਨਾਂ ਦੇ ਗੁਰੂਆਂ ਦੀ ਕਿਤੇ ਨਾ ਕਿਤੇ ਜੇ ਇੱਕ ਮਹੀਨੇ ਤੋਂ ਉਹ ਲੱਗੇ ਹੋਏ ਆ, ਕੋਈ ਇੱਦਾਂ ਦੀ ਗੱਲ ਨਾ ਵਾਪਰ ਜੇ, ਜਿਹੜੀ ਬਾਅਦ ਚੋਂ ਸਾਡੇ ਕੋਲ ਸਾਂਭੀ ਨਾ ਜਾਵੇ।
ਲੱਗਦਾ ਹੈ ਕਿ ਕਿਤੇ ਨਾ ਕਿਤੇ ਹੁਣੀ ਸਾਂਭ ਕਰ ਲੈਣੀ ਚਾਹੀਦੀ ਹੈ, ਕਿਉਂਕਿ ਹਰ ਥਾਂ ਤੇ ਤਾਂ ਮਰਿਆਦਾ ਬਣਾਏ ਰੱਖਣਾ ਸੰਭਵ ਨਹੀਂ ਹੈ।
ਇਹ ਗੱਲ ਕੀਤੀ ਸਿਮੂ ਵੀਰੇ ਨੇ, ਚਲੋ ਗੁਰੂ ਤੇਗ ਬਹਾਦਰ ਜੀ ਦੇ ਪੋਸਟਰ ਵਗੈਰਾ ਲੱਗੇ ਸੀਗੇ, ਚਲੋ ਕੱਲ੍ਹ ਵੀ ਗਏ ਹਾਂ, ਪਰਸੋਂ ਵੀ ਆਪਾਂ ਗਏ ਹਾਂ, ਜਿੱਥੇ ਤੇ ਲੱਗੇ ਉਤਾਰਨ ਦੀ ਆਪਾਂ ਪੂਰੀ ਕੋਸ਼ਿਸ਼ ਕੀਤੀ, ਸੰਭਾਲ ਕੇ ਆਪਾਂ ਤਾਂ ਆਪਣੇ ਵੱਲੋਂ ਲੈ ਕੇ ਆਏ ਹਾਂ ਸਾਰੇ। ਪਰ ਹੋਰ ਵੀ ਮੈਂ ਸਭ ਨੂੰ ਇਹੀ ਕਹਿਣਾ ਚਾਹੁੰਦਾ, ਕਈ ਲੋਕ ਜਾਗਰਣ ਵੀ ਕਰਵਾਉਂਦੇ ਨੇ ਕਿ ਮਾਤਾ ਚਿੰਤਪੁਰਨੀ ਜੀ ਦੀ ਫੋਟੋ ਲਵਾਉਂਦੇ ਨੇ, ਜਾਗਰਣ ਵਾਲੇ ਸ਼ੇਰਾਂ ਵਾਲੀ ਮਾਤਾ ਜੀ ਦੀ ਫੋਟੋ ਲਵਾਉਂਦੇ ਨੇ।
ਹਿੰਦੂ ਧਰਮ ਦੀ ਤਾਂ ਗੱਲ ਹੀ ਨਾ ਕਰੋ, ਮੈਂ ਇੱਥੇ ਦਾ ਸਨਾਤਨ ਦੀ ਗੱਲ ਹੀ ਨਹੀਂ ਕਰਨਾ ਚਾਹੁੰਦਾ। ਤੁਸੀਂ ਇਸ ਮੁੱਦੇ ਤੋਂ ਨਾ ਆਓ, ਕਿਉਂਕਿ ਮੈਨੂੰ ਪਤਾ ਹੈ ਕਿ ਸਨਾਤਨ ਦੇ ਵਿੱਚ ਇਸ ਟਾਈਮ ਕਿੰਨੀ ਬੇਅਦਬੀ ਹੋ ਰਹੀ ਹੈ। ਆਪਾਂ ਅਗਰ ਇਹ ਗੱਲ ਕਰੀਏ ਕਿ ਫਿਲਹਾਲ ਅਗਰ ਗੁਰੂ ਤੇਗ ਬਹਾਦਰ ਜੀ ਦੇ ਆਪਾਂ ਪੋਸਟਰਸ ਲਗਾਏ, ਬੈਨਰਸ ਲਗਾਏ, ਬਹੁਤ ਚੰਗੀ ਗੱਲ ਹੈ, ਪਰ ਕੀ ਉੱਥੇ ਮਰਿਆਦਾ ਅੱਜ ਕਾਇਮ ਰੱਖ ਪਾਵਾਂਗੇ? ਕਹਿਣ ਦਾ ਮਤਲਬ ਇਹ ਹੈ ਕਿ ਘੱਟੋ ਘੱਟ ਉਹਨਾਂ ਨੂੰ ਤਾਂ ਅਸੀਂ ਸੰਭਾਲ ਲਈਏ।
ਹਾਂਜੀ, ਜਿਵੇਂ ਕੱਲ੍ਹ ਆਪਾਂ ਗਏ ਹਾਂ, ਕਾਫੀ ਆਪਾਂ ਸੰਭਾਲਣ ਦੀ ਕੋਸ਼ਿਸ਼ ਕੀਤੀ ਹੈ। ਜਿਵੇਂ ਜਲੰਧਰੋਂ ਜਿੰਮੂ ਵੀਰੇ ਨੇ ਦੇਖਿਆ ਕਈ ਲਟਕ ਵੀ ਰਹੇ ਸੀਗੇ, ਚਲੋ ਆਪਾਂ ਨਹੀਂ ਕੋਸ਼ਿਸ਼ ਕਰ ਪਾਏ, ਕਾਫੀ ਉੱਪਰ ਪਿੱਲਰ ਦੇ ਉੱਪਰ ਸੀ ਗੱਡੀ, ਨਹੀਂ ਆਪਾਂ ਕੋਸ਼ਿਸ਼, ਆਪਣੇ ਏਰੀਏ 'ਚ ਆਏ ਹਾਂ। ਕੱਲ੍ਹ ਗੱਡੀ ਚੱਕੀ, ਸਿੰਮੂ ਭਈਆ ਨੇ ਵੀਡੀਓ ਵੀ ਪਾਈ ਇਹਨਾਂ ਨੇ ਫੇਸਬੁੱਕ 'ਤੇ, ਜਿੱਥੇ ਤੇ ਸੀਗਾ ਬੰਦਾ ਪੌੜੀ ਲੈ ਕੇ ਉਤਾਰੇ ਵੀ ਨੇ, ਕੱਟ ਕੇ ਉਹਨੂੰ ਸੰਭਾਲ ਕੇ ਲੈ ਕੇ ਆਉਂਦਾ। ਜਿੰਨਾ ਕੁ ਹੋ ਗਿਆ ਵਧੀਆ ਤਰੀਕੇ ਆਪਾਂ ਆਪਣੇ ਵਾਰਡ ਦਾ ਕਿਸ ਪੂਰੇ ਸੈਂਟਰਲ 'ਚ ਹੀ ਲਾ ਲਓ, ਕਤਵਾਈ ਨਗਰ ਵੀ ਗਏ ਹਾਂ, ਫੀਲਡਗੰਜ ਵੀ ਗਏ ਹਾਂ, ਇੱਧਰਲੇ ਪਾਸੇ ਜਿੰਨਾ ਵੀ ਹੋ ਗਿਆ ਆਪਾਂ ਲੈ ਆਏ ਉਹਨੂੰ ਸੰਭਾਲ ਕੇ। ਬਾਕੀ ਅੱਜ ਫੇਰ ਜਾਵਾਂਗੇ, ਦੂਰ ਹੋਰ ਇਲਾਕੇ ਜਾਵਾਂਗੇ।
ਤੇ ਲੱਗਦਾ ਕਿ ਇਹਨੂੰ ਸੰਭਾਲ ਲੈਣਾ ਚਾਹੀਦਾ ਹੁਣੀ, ਤਾਂ ਜੋ ਕਿਤੇ ਕੋਈ ਮਰਿਆਦਾ ਭੰਗ ਨਾ ਹੋ ਜਾਵੇ।
ਬਿਲਕੁਲ ਸਹੀ ਹੈ ਜੀ ਭਾਜੀ, ਇਹ ਸਾਰਿਆਂ ਦੇ ਸਾਥ ਨਾਲ ਹੀ ਹੋਣਾ ਜੀ। ਇਹ ਦੇਖੋ ਜੀ, ਇਕੱਲੇ ਕਹੋ ਇਹ ਕਰ ਲੈਣਗੇ, ਨਹੀਂ, ਜੇ ਇਕੱਲਾ ਮੈਂ ਕਰ ਲਾਂਗਾ ਨਹੀਂ, ਇਹ ਸ਼ੁਰੂਆਤ ਕਰ ਲਈ ਹੈ ਜਾਂ ਪਹਿਲਾਂ ਵੀ ਕੋਈ ਕਰਦਾ ਹੋਊਗਾ, ਬਸ ਸੰਭਾਲ ਲੈਣਾ ਚਾਹੀਦਾ ਇਸ ਚੀਜ਼ ਨੂੰ ਕਿ ਆਪਣੀ ਬੇਅਦਬੀ ਨਾ ਹੋਵੇ ਪੰਜਾਬ।
ਪੰਜਾਬ ਦੇ ਵਿੱਚ ਖਾਸ ਕਰਕੇ ਇਹਨਾਂ ਦਿਨਾਂ ਦੇ ਵਿੱਚ ਮਰਿਆਦਾ ਬਣੀ ਰਹੇ, ਇਹ ਜ਼ਿਆਦਾ ਜ਼ਰੂਰੀ ਹੈ। ਮਰਿਆਦਾ ਬਣੀ ਰਹਿਣੀ ਜ਼ਿਆਦਾ ਜ਼ਰੂਰੀ ਹੈ।
ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਜਿਹੜਾ ਜੇ ਸਾਢੇ ਤਿੰਨ ਸੌ ਸਾਲਾਂ ਗੁਰੂ ਤੇਗ ਬਹਾਦਰ ਦਾ ਲੰਘਿਆ ਜੀ ਸ਼ਹੀ/ਦੀ ਦਿਹਾੜਾ, ਅਸੀਂ ਚਮਕੌਰ ਸਾਹਿਬ ਗਏ ਆ, ਅਸੀਂ ਮਾਛੀਵਾੜੇ ਗਏ ਆ, ਅਸੀਂ ਮੋਰਿੰਡੇ ਗਏ ਆ ਤੇ ਆਉਂਦੇ ਹੋਏ ਬਾਇਆ ਖੰਨੇ ਰੋਡ ਤੋਂ ਆਏ ਆ। ਆ ਕੇ ਅਸੀਂ ਰਸਤੇ 'ਚ ਸਾਰੀ ਬੱਸ ਨੇ ਦੇਖਿਆ, ਸੰਗਤ ਗਈ ਸੀਗੀ। ਅਸੀਂ ਸਾਡੇ ਇੱਥੇ ਟਰਾਂਸਪੋਰਟ ਨਗਰ ਚੀਮਾ ਕਲੋਨੀ ਚੋਂ ਸਾਰੀ ਸੰਗਤ ਨੇ ਅਸੀਂ ਦੇਖਿਆ ਵੀ ਬੋਰਡ ਜਿੰਨੇ ਵੀ ਹੈਗੇ ਆ, ਕੋਈ ਕਿਤੇ ਲੁੱਟਿਆ ਪਿਆ, ਕੋਈ ਪਟਿਆ ਪਿਆ, ਕੋਈ ਲਟਕਦਾ ਪਿਆ, ਕੋਈ ਕਿੱਦਾਂ ਵੀ ਆ। ਇਹਨੂੰ ਆਪਾਂ ਬੇਅਦਬੀਆਂ ਦਾ ਮੁੱਦਾ ਹਰ ਕੋਈ ਇੱਕ ਦੂਜੇ ਦੇ ਤੁਹਮਤਾਂ ਲਾਉਂਦੇ ਰਹਿੰਦੇ ਆ ਜੀ, ਉਹਨੇ ਕਰਾਤੀ, ਉਹਨੇ ਕਰਾਤੀ। ਜੇ ਸਰਕਾਰਾਂ ਨੇ ਲਾਇਆ ਇਹ ਆ ਤੇ ਇਹਨਾਂ ਨੂੰ ਟਾਈਮ ਸਿਰ ਲਹਾ ਲਓ, ਲਾ ਕੇ ਅੱਗੋਂ ਲੱਖਾਂ ਹੀ ਤੁਸੀਂ ਪੋਸਟਰ ਲਾਇਆ, ਇੰਨੇ ਪੋਸਟਰ ਲਾਉਣੇ ਵੀ ਨਹੀਂ ਚਾਹੀਦੇ ਜਿੰਨੇ ਤੁਸੀਂ ਲਾਏ ਹੋ ਆ ਸਾਰੇ ਪੰਜਾਬ ਦੇ ਵਿੱਚ। ਇੱਕ ਤਾਂ ਪੰਜਾਬ ਦੇ ਪੈਸੇ ਦੀ ਬਰਬਾਦੀ ਹੋਈ ਆ, ਹੈਂ, ਉੱਤੋਂ ਬੇਅਦਬੀ ਹੋ ਰਹੀ ਹੈ ਇਸ ਟਾਈਮ। ਇਸ ਟਾਈਮ ਬੇਅਦਬੀ ਦਾ ਕੌਣ ਜ਼ਿੰਮੇਵਾਰ ਹੋਊਗਾ ਜੀ? ਜਿਹੜੇ ਜਿਹੜੇ ਪੋਸਟਰ ਡਿੱਗਦੇ ਪਏ, ਪੈਰਾਂ ਤੇ ਰੁਲਦੇ ਪਏ, ਇਹਨਾਂ ਦਾ ਕੌਣ ਜਵਾਬ ਦਊਗਾ ਸਾਨੂੰ ਜੀ, ਇਹ ਦੱਸੋ ਜੀ ਤੁਸੀਂ।
ਨਹੀਂ, ਜੇ ਆਪਾਂ ਪ੍ਰਚਾਰ ਹੀ ਨਾ ਕਰਦੇ ਤਾਂ ਆਪਣਾ ਇਹ ਸੁਨੇਹਾ ਪਹੁੰਚਦਾ ਕਿੱਦਾਂ ਲੋਕਾਂ ਤੱਕ? ਇਹ ਨਹੀਂ ਲੱਗਦਾ ਕਿ ਪੋਸਟਰ ਇਤਿਹਾਸ ਤਾਂ ਆਪਾਂ ਪਹਿਲਾਂ ਹੀ ਭਰੇ ਹੋਈ ਜਾ ਰਹੇ ਹਾਂ।
ਪ੍ਰਚਾਰ ਦੇ ਇਤਿਹਾਸ ਤਾਂ ਆਪਾਂ ਕੋਲ ਪਹਿਲੇ ਹੀ ਹੈਗੇ ਆ, ਪ੍ਰਚਾਰ ਹੁੰਦਾ ਆ, ਇੰਨਾ ਨਹੀਂ ਹੁੰਦਾ ਜਿੰਨਾ ਇਹਨਾਂ ਨੇ ਕਰ ਦਿੱਤਾ ਹੋਇਆ ਆ। ਜਿੰਨਾ ਤੁਸੀਂ ਹਰ ਚੌਂਕ 'ਚ, ਹਰ ਤੁਸੀਂ ਅੱਧਾ ਕਿਲੋਮੀਟਰ ਦੇ ਵਿੱਚ ਚਾਰ ਪੋਸਟਰ ਲੱਗੇ, ਤੁਹਾਨੂੰ ਮੈਂ ਦਿਖਾ ਦਿੰਦਾ, ਚਾਰ ਬੈਨਰ ਲੱਗੇ ਹੋਏ। ਬੈਨਰ ਇੱਕੋ ਹੀ ਹੈ, ਚੌਂਕ ਦੇ ਵਿੱਚ ਇੱਕ ਬੈਨਰ ਲੱਗਾ ਹੋਵੇ, ਸਾਰੇ ਪਾਸੇ ਸੰਦੇਸ਼ ਚੱਲ ਜਾਂਦਾ ਹੈ ਬਈ ਇੱਕ ਬੈਨਰ ਲੱਗਾ ਆ, ਸਾਢੇ ਤਿੰਨ ਸੌ ਸਾਲਾ ਸ਼ਹੀ/ਦੀ ਦਿਹਾੜਾ ਆ ਗੁਰਦੁਆਰੇ ਦਾ, ਗੁਰੂ ਤੇਗ ਬਹਾਦਰ ਦਾ, ਸਾਰੇ ਵਰਲਡ ਵਿੱਚ ਪਤਾ ਇਹ। ਇਹਨਾਂ ਦੀ ਕੁਰਬਾਨੀ ਦਿੱਤੀ ਹੋਈ ਕਿਸੇ ਨੂੰ ਪਤਾ ਨਹੀਂ ਹੈ ਕਿ ਕਿੱਡੀ ਵੱਡੀ ਕੁਰਬਾਨੀ ਹੈਗੀ ਆ ਜਿਹੜੀ ਤੁਸੀਂ ਇਸ ਟਾਈਮ ਰੋਲਦੇ ਪਏ ਆ ਸੜਕਾਂ ਦੇ ਉੱਤੇ ਇਹਨਾਂ ਦੀ ਕੁਰਬਾਨੀ ਨੂੰ। ਠੀਕ।
ਪ੍ਰਚਾਰ ਦਾ ਤਾਂ ਕੋਈ ਵੀ ਤਰੀਕਾ ਹੋਵੇ ਚੰਗਾ ਹੀ ਹੈ।
ਮੈਂ ਬਿਲਕੁਲ ਕਹਿ ਰਿਹਾ ਪ੍ਰਚਾਰ ਕਰਨਾ ਚਾਹੀਦਾ ਹੈ, ਪਰ ਮੈਂ ਕਹਿ ਰਿਹਾ ਪੋਸਟਰਾਂ ਦੇ ਉੱਤੇ ਗੁਰੂ ਮਹਾਰਾਜ ਦੀ ਫੋਟੋ ਨਹੀਂ ਲਾਣੀ ਚਾਹੀਦੀ, ਜਿੰਦੇ ਨਾਲ ਕੋਈ ਬੇਕਦਰੀ ਨਾ ਹੋਵੇ। ਜਿਹੜਾ ਕੋਈ ਸਾਈਨ ਬੋਰਡ ਹੈ, ਜਿਹੜਾ ਕੋਈ ਆਪਾਂ ਸੰਦੇਸ਼ ਦੇਣਾ, ਉਹ ਲਿਖ ਕੇ ਮਾਨਯੋਗ ਸੀਐਮ ਸਾਹਿਬ ਆਪਣੀ ਫੋਟੋ ਜ਼ਰੂਰ ਲਾਣ, ਪਰ ਕਿਸੇ ਵੀ ਗੁਰੂ ਸਾਹਿਬਾਨਾਂ ਦੀ ਪੋਸਟਰਾਂ ਉੱਤੇ ਫੋਟੋ ਨਾ ਲਾਈ ਜਾਵੇ। ਜੇ ਇਹਨਾਂ ਨੇ ਲਾਣੀ, ਇਹਨਾਂ ਦੀ ਭਾਵਨਾ, ਆਪਾਂ ਨਹੀਂ ਕਹਿੰਦੇ ਕਿ ਬਿਲਕੁਲ ਨਾ ਲਾਓ, ਜੇ ਭਾਵਨਾ, ਪਰ ਉਹ ਮਰਿਆਦਾ ਦੇ ਰਹਿਤ ਉਸੇ ਜਗ੍ਹਾ ਤੇ ਲਾਣ ਜਿੱਥੇ ਉਹਦੀ ਕੋਈ ਮਿਸ ਹੈਪਨਿੰਗ, ਕੋਈ ਮਿਸਯੂਜ਼ ਨਾ ਹੋ ਸਕੇ।
ਸਿੰਮੂ ਵੀਰ ਜੀ, ਉਹ ਤਾਂ ਮੇਰੀ ਗੱਲ ਸੁ- ਮੇਰੀ ਇੱਕ- ਇੱਕ ਛੋਟਾ ਜਿਹਾ ਸਵਾਲ।
ਦੂਜੀ ਗੱਲ
ਦੇਖੋ, ਸਾਡੇ ਲਈ ਗੁਰੂ ਗ੍ਰੰਥ ਸਾਹਿਬ ਸਾਡੇ ਗੁਰੂ, ਉਹਨਾਂ ਦੀ ਬਾਣੀ ਸਾਡਾ ਸਾਡੇ ਲਈ ਸਰੂਪ ਹੈ, ਇਹ ਮੰਨਦੇ ਹੋ? ਹੁਣ ਬਾਣੀ ਵੀ ਪੋਸਟਰਾਂ ਤੇ ਲਿਖੀ ਹੁੰਦੀ ਹੈ, ਸ- ਆਪਾਂ ਸ਼ਲੋਕ ਲਿਖੇ ਹੁੰਦੇ ਆ, ਕਿਆ ਉਹ ਉਹ ਵੀ ਤਾਂ ਉਸੇ ਚੀਜ਼ 'ਚ ਆ ਜਾਂਦੇ ਅਗਰ ਤੁਸੀਂ ਕਹਿੰਦੇ ਹੋ ਕਿ ਮਾਨ ਸਾਹਿਬ ਦੀ ਇਕੱਲੀ ਫੋਟੋ ਲੱਗ ਜਾਂਦੀ?
ਮੈਂ ਇਹੀ ਗੱਲ ਕਹਿ ਰਿਹਾ ਕਿ ਜਦੋਂ ਲਾਣਾ, ਜਿੰਨੀ ਸ਼ਰਧਾ ਭਾਵਨਾ ਨਾਲ ਮਰਿਆਦਾ ਨਾਲ ਅਸੀਂ ਉਹਨੂੰ ਲਾ ਰਹੇ ਹਾਂ, ਉਨੀ ਸ਼ਰਧਾ ਭਾਵਨਾ ਮਰਿਆਦਾ ਨਾਲ ਉਹਨੂੰ ਉਤਾਰ ਕੇ ਸੰਭਾਲਿਆ ਜਾਵੇ। ਇੱਕ ਮਹੀਨਾ ਹੋ ਗਿਆ ਭਾਜੀ ਖਤਮ ਹੋਏ ਨੂੰ, ਪੱਚੀ ਨਵੰਬਰ ਨੂੰ ਪ੍ਰੋਗਰਾਮ ਜਿਹੜੇ ਆ ਉਹ ਖਤਮ ਹੋ ਗਏ ਸੀ, ਅੱਜ ਛੱਬੀ ਦਸੰਬਰ ਹੋ ਗਈ, ਇੱਕ ਮਹੀਨਾ ਇੱਕ ਦਿਨ, ਇੱਕ ਮਹੀਨੇ ਤੋਂ ਉੱਪਰ ਦਾ ਸਮਾਂ ਹੋ ਗਿਆ, ਉਹ ਪੋਸਟਰਾਂ ਨੂੰ ਸੰਭਾਲਿਆ ਨਹੀਂ ਗਿਆ। ਅਸੀਂ ਇਸ ਮੁੱਦੇ ਦੀ ਗੱਲ ਕਰ ਰਹੇ ਹਾਂ। ਮੈਂ ਪ੍ਰਸ਼ਾਸਨ ਅੱਗੇ ਮੰਗ ਕਰਦਾ ਆਲ ਓਵਰ ਪੰਜਾਬ ਵਿੱਚ ਤੇ ਤੁਹਾਡੇ ਮਾਧਿਅਮ ਰਾਹੀਂ ਅਸੀਂ ਸੀਐਮ ਸਾਹਿਬ ਨੂੰ ਰਿਕੁਐਸਟ ਕਰਦੇ ਹਾਂ, ਸੀਐਮ ਸਾਹਿਬ ਕਿ ਜਿਹੜੇ ਪੋਸਟਰ ਲੱਗੇ ਆ ਉਹਨਾਂ ਨੂੰ ਓਨੀ ਮਰਿਆਦਾ ਨਾਲ ਪ੍ਰਸ਼ਾਸਨ ਨੂੰ ਕਹੋ ਉਤਾਰ ਕੇ ਉਹਨੂੰ ਸੰਭਾਲ ਲੈਣ, ਜੋ ਰੀਤੀ ਰਿਵਾਜਾਂ ਨਾਲ ਉਸ ਪੋਸਟਰ ਪੋਸਟਰਾਂ ਦਾ ਸੰਸਕਾਰ ਕਰਨਾ ਉਹਨਾਂ ਨੂੰ ਕੀਤਾ ਜਾਵੇ ਮਰਿਆਦਾ ਦੇ ਰਹਿਤ, ਨਾ ਕਿ ਆਪਾਂ ਬਹੁਤ ਦੇਖੋ ਭਗਵੰਤ ਮਾਨ ਜੀ ਨੇ ਬੜਾ ਚੰਗਾ ਕੰਮ ਕੀਤਾ, ਸ਼ਲਾਘਾਯੋਗ ਹੈ, ਅਸੀਂ ਬੜੇ ਐਪਰੀਸ਼ੀਏਟ ਕਰਦੇ ਹਾਂ ਉਹਨਾਂ ਨੇ ਕਿ ਐਡਾ ਵੱਡਾ ਪ੍ਰੋਗਰਾਮ ਉਲੇਖਿਆ, ਪਰ ਕਿਤੇ ਨਾ ਕਿਤੇ ਛੋਟੀ ਕਮੀ ਜਿਹੜੀ ਆ ਉਹ ਰਹਿ ਗਈ ਹੈ। ਉਹ ਕਮੀ ਇਹੀ ਹੈ, ਪੋਸਟਰ ਇੱਕ ਮਹੀਨੇ ਤੋਂ ਜਿਹੜੇ ਆ ਉਹ ਲੱਗੇ ਹੋਏ ਆ, ਉਹ ਉਹਨੂੰ ਅਸੀਂ ਚਾਹੁੰਦੇ ਆ। ਹੁਣ ਡੀਸੀ ਸਾਹਿਬ ਦੀ ਪਿੱਛੇ ਸਪੀਚ ਆਈ ਸੀ, ਜਿਹੜਾ ਪੋਸਟਰ ਲਾਏਗਾ ਉਹਨਾਂ ਤੇ ਐਫ ਆਰ I launch ਕਰ ਦਿੱਤੀ ਜਾਏਗੀ, ਤੇ ਪੋਸਟਰ ਕਿਉਂ ਨਹੀਂ ਡੀਸੀ ਸਾਹਿਬ ਨੂੰ ਨਜ਼ਰ ਆ ਰਹੇ? ਇਹ ਅਸੀਂ ਹਿਮਾਂਸ਼ੂ ਜੀ ਸਾਡੇ ਡੀਸੀ ਸਾਹਿਬ ਹੈ, ਉਹਨਾਂ ਨੂੰ ਵੀ ਪੁੱਛਣਾ ਚਾਹੁੰਦੇ ਆ, ਤੁਹਾਨੂੰ ਇਹ ਪੋਸਟਰ ਕਿਉਂ ਨਹੀਂ ਨਜ਼ਰ ਆ ਰਹੇ ਲੁਧਿਆਣੇ 'ਚ ਲੱਗੇ ਹੋਏ, ਜਾਂ ਆਲ ਓਵਰ ਪੰਜਾਬ ਦੇ ਵਿੱਚ ਕਿਉਂ ਨਹੀਂ ਪ੍ਰਸ਼ਾਸਨ ਨੂੰ ਨਜ਼ਰ ਆ ਰਹੇ? ਇੱਕ ਮਹੀਨਾ ਹੋ ਗਿਆ, ਐਡੀ ਲਾਪਰਵਾਹੀ ਕਿੱਡੀ ਮਾੜੀ ਗੱਲ ਹੈ।
ਹੁਣ ਮਕਸਦ ਸਿਰਫ ਪੋਸਟਰ ਉਤਾਰਨ ਦਾ, ਮਰਿਆਦਾ ਬਣਾਏ ਰੱਖਣ ਦਾ ਹੈਗਾ, ਜਾਂ ਤੁਹਾਡੀ ਨਜ਼ਰ 'ਚ ਕੁਝ ਇਸ ਤਰ੍ਹਾਂ ਦਾ ਆਇਆ ਜਿੱਥੇ ਪੋਸਟਰਾਂ ਦੀ ਬੇਕਦਰੀ, ਬੇਅਦਬੀ ਹੋ ਰਹੀ ਸੀ?
ਹਾਂ ਬਿਲਕੁਲ ਜੀ, ਮੈਂ ਦੱਸਦਾ ਰਿਹਾ, ਪੋਸਟਰ ਕਿਤੇ ਲਟਕ ਰਹੇ ਹੈ ਜੀ, ਕਿਤੇ ਫਟ ਚੁੱਕੇ ਹੈ।
ਕੁਝ ਹੈ ਤੁਹਾਡੇ ਕੋਲ ਤਾਂ?
ਹਾਂ ਬਿਲਕੁਲ, ਤੁਹਾਡੇ ਤੁਸੀਂ ਹੁਣ ਚਲਾਓਗੇ ਉਹਦੇ ਤੁਸੀਂ ਵੀਡੀਓ ਆਪ ਪਾ ਦੇਣੀ ਜੀ। ਹਾਂਜੀ।
ਆਪਾਂ ਸਭ ਮੰਨਦੇ ਹਾਂ ਕਿ ਪੋਸਟਰਾਂ ਨੂੰ ਜਿਹੜਾ ਹੈਗਾ ਮਰਿਆਦਾ ਦੇ ਨਾਲ ਜਿਹੜਾ ਇਹਨਾਂ ਨੂੰ ਉਤਾਰ ਲੈਣਾ ਚਾਹੀਦਾ।
ਹਾਂਜੀ ਹਾਂਜੀ, ਮਰਿਆਦਾ ਨਾਲ ਉਤਾਰ ਲੈਣਾ ਚਾਹੀਦਾ, ਕਿਉਂਕਿ ਟਾਈਮ ਤੋਂ ਬਿਨਾਂ ਹੁਣ ਟਾਈਮ ਤੇ ਤੁਸੀਂ ਰਸਤੇ ਰੋਡ ਦੇ ਉੱਤੇ ਉੱਦਾਂ ਪੋਸਟਰ ਲਾਏ ਹੁੰਦੇ ਆ, ਕਿਸੇ ਨੇ ਲਾਤਾ ਰਾਜਨੀਤੀ ਦਾ, ਕਿਸੇ ਨੇ ਉੱਦਾਂ ਲਾਤਾ, ਉਹ ਤੁਸੀਂ ਗੱਡੀ ਲੈ ਕੇ ਨਾ ਪੰਦਰਾਂ ਦਿਨਾਂ ਹਫ਼ਤੇ ਬਾਅਦ ਉਤਾਰਨ ਆ ਜਾਂਦੇ ਆ। ਕਾਰਪੋਰੇਸ਼ਨ ਆਉਂਦੀ ਆ ਉਤਾਰਨ ਵਾਸਤੇ ਹੈ, ਤੇ ਇਹ ਪੋਸਟਰ ਕਿਹਨੇ ਉਤਾਰਨੇ ਆ? ਇਹ ਵੀ ਤਾਂ ਇਹਨਾਂ ਦੀ ਜ਼ਿੰਮੇਵਾਰੀ ਹੈਗੀ ਹੈ, ਸਾਡੀ ਜ਼ਿੰਮੇਵਾਰੀ ਤਾਂ ਨਹੀਂ ਹੈਗੀ। ਜਿਹੜੀ ਬੇਅਦਬੀਆਂ ਹੋਣਗੀਆਂ, ਆਖ ਰੋਡ ਤੋਂ ਉੱਥੋਂ ਡਿੱਗੂਗੇ, ਸੜਕ ਤੇ ਆਊਗੇ, ਥੱਲੇ ਆ ਕੇ ਡਿੱਗਣਗੇ, ਥੱਲੇ ਆ ਕੇ ਡਿੱਗਣਗੇ, ਕਿਤੇ ਹੋਰ ਤਾਂ ਨਹੀਂ ਹੈਗਾ ਵੀ ਉੱਤੇ ਛੱਤ ਤੇ ਡਿੱਗ ਜਾਣਗੇ, ਆ ਕੇ ਤਾਂ ਜ਼ਮੀਨ ਤੇ ਡਿੱਗਣਗੇ। ਉਹੀ ਜ਼ਮੀਨ ਦੇ ਉੱਤੇ ਲੰਘਦੇ ਵੜਦੇ ਕਿਸੇ ਨੂੰ ਨਹੀਂ ਪਤਾ ਗੁਰੂ ਤੇਗ ਬਹਾਦਰ ਜੀ ਭਈਆਂ ਨੂੰ ਕਿ ਨਹੀਂ ਪਤਾ ਕਿਸੇ ਨੂੰ, ਕੋਈ ਐਮਪੀ ਤੋਂ ਆਇਆ, ਕੋਈ ਕਿਤੋਂ ਆਇਆ, ਉਹਨਾਂ ਨੂੰ ਨਹੀਂ ਪਤਾ ਇਹਦੇ ਬਾਰੇ। ਉਹਨਾਂ ਨੇ ਬਾਈ ਚਾਂਸ ਪੈਰ ਰੱਖ ਦਿੱਤਾ ਜਾਂ ਉੱਤੇ ਬੀੜੀ ਸਿੱਟਤੀ, ਇਹਦੀ ਕੌਣ ਜ਼ਿੰਮੇਵਾਰ ਆ? ਬੇਅਦਬੀ ਤਾਂ ਸਾਡੀ ਆ ਫਿਰ ਇਹ। ਹਾਂਜੀ।
ਇਹੀ ਚੀਜ਼ ਮੈਂ ਦੁਹਰਾਨਾ ਕਿ ਕਈ ਵਾਰ ਜਾਣੇ ਅਣਜਾਣੇ ਇਸ ਤਰ੍ਹਾਂ ਦੀ ਗੱਲ ਹੋ ਜਾਂਦੀ ਹੈ ਕਿ ਉਹਦੇ ਨਾਲ ਮਰਿਆਦਾ ਭੰਗ ਹੋ ਜਾਂਦੀ ਹੈ। ਔਰ ਇੱਥੇ ਕਿਹਾ ਜਾ ਰਿਹਾ ਕਿ ਜਿੰਨੇ ਵੀ ਪੋਸਟਰਸ ਲਗਾਏ ਗਏ ਨੇ, ਬੈਨਰ ਫਲੈਕਸ ਲਗਾਏ ਗਏ ਨੇ, ਬਿਲਕੁਲ ਮਰਿਆਦਾ ਦੇ ਨਾਲ ਲੋਕਲ ਪ੍ਰਸ਼ਾਸਨ, ਪੂਰੇ ਪੰਜਾਬ 'ਚ ਅਪੀਲ ਕੀਤੀ ਜਾ ਰਹੀ ਹੈ ਕਿ ਲੋਕਲ ਪ੍ਰਸ਼ਾਸਨ ਇਹਨਾਂ ਨੂੰ ਉਤਾਰੇ ਔਰ ਇਹਨਾਂ ਦੀ ਮਰਿਆਦਾ ਬਣਾਏ ਰੱਖੇ ਤਾਂ ਜੋ ਕਿਤੇ ਵੀ ਇਹਨਾਂ ਦੀ ਬੇਅਦਬੀ ਨਾ ਹੋਵੇ। Ludhiana ਤੋਂ ਕੈਮਰਾ ਪਰਸਨ ਸੰਜੇ ਦੇ ਨਾਲ ਕਮਲ ਕਪੂਰ, Ludhiana live.